DSP ਤੇ ਕਿਸਾਨਾਂ ਵਿਚਾਲੇ ਪਏ ਪੇਚੇ ਦਾ ਰੌਲਾ। ਕਿਹੜੇ ਟਰਾਲੀ ਚੋਰ ਦੇ ਕਰਕੇ ਇੱਥੋਂ ਤੱਕ ਪਹੁੰਚੀ ਹੈ ਖਿੱਚੋਤਾਣ? ਕਿਸਾਨਾਂ ਦੀ ਪੜਤਾਲ ਉੱਤੇ ਹੀ ਟਰਾਲੀ ਚੋਰ ਤੇ ਪੁਲਿਸ ਨੇ ਦਰਜ ਕੀਤੀ ਸੀ FIR। ਕਿਸਾਨ ਬੀਬੀਆਂ ਦੀਆਂ ਚੁੰਨੀਆਂ ਤੇ ਕਿਸਾਨਾਂ ਦੀਆਂ ਪੱਗਾਂ ਲਹਿਣ ਤੱਕ ਕਿਉਂ ਪਹੁੰਚੀ ਨੌਬਤ? ਦੂਜੇ ਪਾਸੇ DSP Mandeep Kaur ਨੇ ਹੀ ਲਗਾਏ ਨੇ ਕਿਸਾਨਾਂ ਉੱਤੇ ਵਰਦੀ ਨੂੰ ਖਿੱਚਣ ਦੇ ਦੋਸ਼। ਹੁਣ ਤੱਕ ਤੁਸੀਂ ਸਭ ਨੇ ਉਹ ਵੀਡੀਓ ਵਾਇਰਲ ਹੁੰਦਾ ਦੇਖ ਲਿਆ ਹੋਵੇਗਾ, ਜਿਸ ਦੇ ਵਿੱਚ DSP Mandeep Kaur ਦੇ ਵੱਲੋਂ ਕਿਸਾਨਾਂ ਨੂੰ ਕਿਸਾਨਾਂ ਦੇ ਰੂਪ ਵਿੱਚ ਆਏ ਗੁੰਡੇ ਤੱਕ ਕਹਿ ਦਿੱਤਾ ਤੇ ਦੂਜੇ ਪਾਸੇ ਰੋਸ ਦੇ ਵਿੱਚ ਆਏ ਕਿਸਾਨ ਆਗੂਆਂ ਨੇ, ਵੱਖੋ ਵੱਖਰੀਆਂ ਜਥੇਬੰਦੀਆਂ ਨੇ ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਔਰ ਉਹਨਾਂ ਨੇ ਵੀ ਦੋਸ਼ ਲਾਏ ਨੇ ਕਿ ਪੁਲਿਸ ਨੇ ਵਰਦੀ ਦੇ ਵਿੱਚ ਗੁੰਡਾਗਰਦੀ ਕੀਤੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਦੋਨਾਂ ਪਾਸੇ ਇੱਕ ਦੂਜੇ ਤੇ ਦੋਸ਼ ਲੱਗ ਗਏ ਨੇ ਤੇ ਫਿਰ ਸੱਚਾ ਕੌਣ ਹੈ? ਹੁਣ ਇਹ DSP ਤੇ ਕਿਸਾਨਾਂ ਦੇ ਵਿਚਾਲੇ ਜਿਹੜੀ ਇੱਥੋਂ ਤੱਕ ਨੌਬਤ ਆਈ ਹੈ ਖਿੱਚੋਤਾਣ ਦੀ, ਇੱਕ ਦੂਜੇ ਤੇ ਦੋਸ਼ ਲਾਏ ਜਾ ਰਹੇ ਨੇ, ਇਸ ਦੀਆਂ ਵੀਡੀਓਜ਼ ਜਿੰਨੀਆਂ ਹੁਣ ਤੱਕ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਕਿਸਾਨਾਂ ਦੀਆਂ ਪੱਗਾਂ ਲੱਥੀਆਂ ਜ਼ਰੂਰ ਦਿਖਾਈ ਦੇ ਰਹੀਆਂ ਨੇ। ਬੀਬੀਆਂ ਨੇ ਜਿਹੜੇ ਦੋਸ਼ ਲਾਏ ਕਿ ਸਾਡੀਆਂ ਚੁੰਨੀਆਂ ਵੀ ਖੋਹੀਆਂ ਗਈਆਂ, ਸਾਡੀਆਂ ਚੁੰਨੀਆਂ ਵੀ ਖਿੱਚੀਆਂ ਗਈਆਂ, ਔਰ DSP ਦਾ ਜਿੱਥੇ ਤੱਕ ਕਹਿਣਾ ਹੈ ਕਿ ਮੇਰੀ ਵਰਦੀ ਨੂੰ ਵੀ ਹੱਥ ਪਾਇਆ ਗਿਆ, ਮੇਰੇ ਜੂੜੇ ਨੂੰ ਹੱਥ ਪਾਇਆ ਗਿਆ। ਕਿਸਾਨਾਂ ਨੇ ਕਿਹਾ ਕਿ ਇੱਕ ਵੀ ਹੁਣ ਤੱਕ ਵੀਡੀਓ ਦਿਖਾ ਦਿੱਤਾ ਜਾਵੇ ਜਿਸ ਦੇ ਵਿੱਚ ਅਸੀਂ DSP madam ਦੇ ਵਰਦੀ ਨੂੰ ਹੱਥ ਪਾਇਆ ਹੋਵੇ, ਇਹ ਝੂਠਾ ਦੋਸ਼ ਹੈ। ਹਾਲੇ ਇੱਥੇ ਤੱਕ ਕਹਾਣੀ ਦੀ ਚਰਚਾ ਹੋ ਰਹੀ ਹੈ, ਪਰ ਇੱਥੇ ਤੁਹਾਨੂੰ ਖਾਸ ਰਿਪੋਰਟ ਵਿੱਚ ਦੱਸਾਂਗੇ ਕਿ ਕਿਹੜਾ ਟਰਾਲੀ ਚੋਰ ਸੀ, ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਕਿਸਾਨਾਂ ਦਾ ਮੋਰਚਾ ਲੰਮੇ ਸਮੇਂ ਕਈ ਮਹੀਨੇ ਲੱਗਿਆ ਰਿਹਾ, ਉਸ ਨੂੰ ਜਿਵੇਂ ਜ਼ਬਰਦਸਤੀ ਪ੍ਰਸ਼ਾਸਨ ਨੂੰ ਹੁਕਮ ਦੇ ਕੇ ਸਰਕਾਰ ਵੱਲੋਂ ਚੁਕਾਇਆ ਗਿਆ ਸੀ, ਉਸ ਵਕਤ ਕਿਸਾਨਾਂ ਨੇ ਦੋਸ਼ ਲਾਇਆ ਸੀ ਕਿ ਸਾਡੀਆਂ ਟਰਾਲੀਆਂ ਦੇ ਸਣੇ ਹੋਰ ਮੋਰਚਿਆਂ 'ਚ ਪਿਆ, ਤੰਬੂਆਂ 'ਚ ਪਿਆ ਸਮਾਨ ਵੀ ਚੋਰੀ ਕੀਤਾ ਗਿਆ। ਸਭ ਤੋਂ ਵੱਧ ਦੋਸ਼ ਲੱਗੇ ਸਨ aam aadmi party ਦੇ ਵਰਕਰਾਂ ਦੇ ਉੱਤੇ, ਵਲੰਟੀਅਰਾਂ ਦੇ ਉੱਤੇ। ਇੱਥੋਂ ਤੱਕ ਕਿ ਕਈ ਖਾਸਮ ਖਾਸ ਜਿਹੜੇ ਅਹੁਦੇਦਾਰ ਸੀ, ਉਹਨਾਂ ਦੇ ਘਰਾਂ, ਉਹਨਾਂ ਦੇ ਅਹਾਤਿਆਂ ਦੇ ਵਿੱਚੋਂ ਵੀ ਜਿਹੜੀਆਂ ਨੇ ਟਰਾਲੀਆਂ ਮਿਲਦੀਆਂ ਨੇ। ਹੁਣ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਕਿ ਨਾਭਾ ਦੇ ਵਿੱਚ ਕਿ ਕਿਸ ਉਸ ਆਗੂ ਦੇ ਵੱਲੋਂ ਟਰਾਲੀ ਚੋਰੀ ਕੀਤੀ ਜਾਂਦੀ ਹੈ ਜਿਸ ਦੇ ਅਹਾਤੇ ਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲਦਾ ਹੈ। ਇਹ ਕਿਸਾਨਾਂ ਦੀ ਪੜਤਾਲੀਆ ਰਿਪੋਰਟ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਫਿਰ 8ਵੇਂ ਮਹੀਨੇ ਦੀ 26 ਤਰੀਕ ਨੂੰ ਪਰਚਾ ਦਰਜ ਹੋ ਜਾਂਦਾ ਹੈ। ਉਹ ਕਿਸ ਦੇ ਉੱਤੇ ਪਰਚਾ ਦਰਜ ਹੋਇਆ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਇਸ ਸਾਰੇ ਮਾਮਲੇ ਦੇ ਵਿੱਚ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਆਗੂਆਂ ਦੇ ਵੱਲੋਂ ਇਹ ਟਰਾਲੀ ਜਿਹੜੀਆਂ ਸਮਾਨ ਚੋਰੀ ਹੋਇਆ ਸੀ ਉਸ ਦੀ ਜਾਣਕਾਰੀ ਦਿੱਤੀ ਗਈ। ਸਿੱਧਾ ਸਿੱਧਾ ਦੋਸ਼ ਲਾਇਆ ਗਿਆ ਕਿ ਪੰਕਜ ਪੱਪੂ, ਜਿਹੜਾ ਕਿ ਇੱਕ ਅਹੁਦੇਦਾਰ ਹੈ, ਉਸ ਦੇ ਉੱਤੇ ਦੋਸ਼ ਲੱਗਦੇ ਨੇ ਸਿੱਧੇ ਕਿ ਉਸ ਨੇ ਚੋਰੀ ਕੀਤੀਆਂ ਨੇ ਟਰਾਲੀਆਂ, ਇਸੇ ਕਰਕੇ ਉਸ ਤੇ ਜਿਹੜਾ ਦੋਸ਼ ਲੱਗਦਾ ਹੈ ਤੇ ਪੁਲਿਸ ਨੇ ਫਿਰ FIR ਵੀ ਦਰਜ ਕੀਤੀ। ਹਾਲਾਂਕਿ ਪੁਲਿਸ ਉੱਤੇ ਦੋਸ਼ ਲੱਗੇ ਕਿ ਉਹਨਾਂ ਨੇ ਹਲਕੀਆਂ ਧਾਰਾਵਾਂ ਲਗਾ ਕੇ ਚੋਰੀ ਦੀਆਂ ਧਾਰਾਵਾਂ ਜ਼ਰੂਰ ਜੋੜੀਆਂ ਗਈਆਂ, ਪਰ ਉਸ ਨੂੰ ਜ਼ਮਾਨਤ ਦੇ ਲਈ ਰਾਹ ਪੱਧਰਾ ਕਰ ਦਿੱਤਾ। ਪੁਲਿਸ ਨੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਉਸ ਟਰਾਲੀ ਚੋਰ ਨੂੰ? ਇਸੇ ਕਰਕੇ ਹੀ ਕਿਸਾਨ ਅੱਜ ਧਰਨੇ ਦੇ ਉੱਤੇ ਆਏ ਸੀ। ਕਿਸਾਨ ਵੱਖੋ ਵੱਖਰੀਆਂ ਜਥੇਬੰਦੀਆਂ ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਭਟੇੜ ਕਲਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸ਼ਾਮਲ ਸੀ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਸ਼ਾਮਲ ਸੀ। ਇਹਨਾਂ ਦੇ ਵੱਲੋਂ ਦੋਸ਼ ਲਾਇਆ ਜਾਂਦਾ ਹੈ ਕਿ ਇਹ ਜਿਹੜੀਆਂ ਟਰਾਲੀ ਚੋਰੀ ਕੀਤੀਆਂ ਗਈਆਂ ਸੀ ਜਿਸ ਪੰਕਜ ਪੱਪੂ ਦੇ ਵੱਲੋਂ, ਉਸ ਦੀ ਗ੍ਰਿਫਤਾਰੀ ਹੁਣ ਤੱਕ ਪੁਲਿਸ ਨੇ ਕਿਉਂ ਨਹੀਂ ਕੀਤੀ। ਇਸੇ ਰੋਸ ਦੇ ਵਜੋਂ ਜਦੋਂ ਕਿਸਾਨ ਧਰਨਾ ਦੇਣ ਆਉਂਦੇ ਨੇ ਤਾਂ ਉੱਥੇ ਮਾਮਲਾ ਵੱਧਦਾ ਦਿਖਾਈ ਦਿੰਦਾ ਤੇ ਖਿੱਚੋਤਾਣ ਹੋ ਜਾਂਦੀ ਹੈ, ਇੱਥੋਂ ਤੱਕ ਕਿ ਇੱਕ ਦੂਜੇ ਤੇ ਜਿਹੜੇ ਦੋਸ਼ ਲੱਗੇ ਨੇ। ਹੁਣ ਜਿਹੜੀ FIR ਦਰਜ ਹੋਈ ਹੈ ਉਹ ਕੋਤਵਾਲੀ ਥਾਣਾ ਨਾਭੇ ਦੇ ਵਿੱਚ ਦਰਜ ਹੁੰਦੀ ਹੈ। 26 ਤਰੀਕ 8ਵੇਂ ਮਹੀਨੇ ਦੇ ਵਿੱਚ ਰਾਤ ਨੂੰ 10:30 ਵਜੇ ਇਹ FIR ਦਰਜ ਕੀਤੀ ਗਈ, ਜਿਸ ਦੇ ਵਿੱਚ ਧਾਰਾ ਜੋੜੀ ਗਈ BNS ਦੀ 303(2), ਜਿਹੜੀ ਕਿ ਚੋਰੀ ਦੀ ਧਾਰਾ ਹੈ। BNS 317(2) ਦੀ ਧਾਰਾ ਨੂੰ ਜੋੜਿਆ ਗਿਆ, 61(2) ਜੋੜਿਆ ਗਿਆ, ਯਾਨੀ ਕਿ ਜਿਵੇਂ ਪਹਿਲਾਂ 120 ਬੀ ਹੁੰਦੀ ਸੀ ਕਿ ਕਿਸੇ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਣ ਦੀ ਧਾਰਾ, ਉਸ ਨੂੰ ਵੀ ਜੋੜਿਆ ਗਿਆ, 3(5) ਨੂੰ ਜੋੜਿਆ ਗਿਆ, BNS ਦੀ ਧਾਰਾ 238 ਨੂੰ ਵੀ ਜੋੜਿਆ ਗਿਆ। ਪੰਜ ਵੱਖੋ ਵੱਖਰੀਆਂ ਧਾਰਾਵਾਂ ਦੇ ਤਹਿਤ ਕਿਸਾਨ ਯੂਨੀਅਨ ਦੇ ਸ਼ਿਕਾਇਤ ਦੇ ਉੱਤੇ ਹੀ ਮਾਮਲਾ ਦਰਜ ਕੀਤਾ ਜਾਂਦਾ ਹੈ ਪੰਕਜ ਪੱਪੂ ਦੇ ਉੱਤੇ, ਜਿਹੜਾ ਕਿ ਸੱਤਾ ਧਿਰ ਦੇ ਨਾਲ ਸ਼ਾਮਲ ਦੱਸਿਆ ਜਾਂਦਾ ਹੈ ਕਿ ਉਸਨੇ ਟਰਾਲੀਆਂ ਜਿਹੜੀਆਂ ਆਪਣੇ ਅਹਾਤੇ ਵਿੱਚ ਵੀ ਦੋ ਲਿਆਂਦੀਆਂ, ਜਿਸ ਕਰਕੇ ਪੁਲਿਸ ਦੇ ਵਿੱਚ ਰਿਪੋਰਟ ਲਿਖਾਈ ਜਾਂਦੀ ਹੈ। ਇਸ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਹੈ, ਜਿਹੜੀ ਫਸਟ ਇਨਫੋਰਮੇਸ਼ਨ FIR ਦੇ ਵਿੱਚ ਦਰਜ, ਉਸ ਵਿੱਚ ਲਿਖਿਆ ਗਿਆ ਹੈ ਕਿ ਇੱਕ ਦਰਖਾਸਤ ਨੰਬਰ 26355 A ਕੋਤਵਾਲੀ ਮਿਤੀ 22/8/2025 ਵੱਲੋਂ ਸੂਬਾ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਵਗੈਰਾ ਬਾਅਦ ਇੰਡੋਰਸਮੈਂਟ ASI Balwinder Singh 41 SAS ਥਾਣਾ ਕੋਤਵਾਲੀ ਨਾਭਾ ਬਰਾਏਦਾਰੀ ਮੁਕੱਦਮਾ ਬਾ ਜੁਰਮ 303 2, 317 2, 35 238 BNS 2023 ਬਰਖਲਾਫ ਮਨੀਸ਼ ਕੁਮਾਰ ਉਰਫ ਪੰਕਜ ਪੱਪੂ, ਜਿਹੜਾ ਕਿ ਵਾਸੀ ਹੈ ਪਾਂਡੂਸਰ ਮੁਹੱਲਾ ਨਾਭਾ ਦਾ ਰਹਿਣ ਵਾਲਾ। ਇਹ ਪੰਕਜ ਪੱਪੂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਨਾਲ ਹੀ ਕੁਝ ਨਾਮਾਲੂਮ ਵਿਅਕਤੀ, ਯਾਨੀ ਕਿ ਅਣਪਛਾਤੇ ਵਿਅਕਤੀਆਂ ਤੇ ਵੀ ਪਰਚਾ ਦਰਜ ਕਰਵਾਉਣ ਲਈ ਅਹਾਤਾ ਥਾਣਾ ਤੋਂ ਮਸੂਲ ਹੋਈ, ਜਿਸ ਦਾ ਮਜ਼ਮੂਨ ਜੈਲ ਹੈ। ਇਹ ਪੁਲਿਸ ਨੇ ਆਪਣੀ ਭਾਸ਼ਾ ਦੇ ਵਿੱਚ ਜਿਹੜੀ FIR ਲਿਖੀ, ਅੱਗੇ ਵੀ ਲਿਖਿਆ ਜਾਂਦਾ ਹੈ ਕਿ 22/8/2025 ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਸੇਵਾ ਵਿਖੇ ਸ਼੍ਰੀਮਾਨ ਜੀ SHO ਸਾਹਿਬ ਥਾਣਾ ਕੋਤਵਾਲੀ ਨਾਭਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਟੀਮ ਦੀ ਪੜਤਾਲੀਆ ਰਿਪੋਰਟ ਦੇ ਅਨੁਸਾਰ ਸ਼ੰਭੂ ਅਤੇ ਖਨੌਰੀ ਮੋਰਚੇ ਵਿੱਚ ਹੋਈਆਂ ਟਰਾਲੀਆਂ ਚੋਰੀ, ਜਿਸ ਵਿੱਚ ਦੋ ਟਰਾਲੀਆਂ ਬਾਰੇ ਜਾਣਕਾਰੀ ਨਾਭਾ ਸ਼ਹਿਰ ਵਿੱਚ ਆਉਣ ਦੀ ਮਿਲੀ ਸੀ, ਜਿਸ ਵਿੱਚ ਅਸੀਂ ਲਗਾਤਾਰ ਭਾਲ ਵਿੱਚ ਸਾਂ। ਇਹ ਕਿਸਾਨ ਯੂਨੀਅਨ ਕਹਿ ਰਹੀ ਹੈ ਪੁਲਿਸ ਨੂੰ ਕਿ ਸਾਨੂੰ ਪੂਰੀ ਪੱਕੀ ਜਾਣਕਾਰੀ ਮਿਲਣ ਤੇ ਨਾਭਾ ਵਿਖੇ ਜਦੋਂ ਅਸੀਂ ਆਏ ਤੇ ਅਲੋਰਾ ਗੇਟ ਦੇ ਨਜ਼ਦੀਕ ਪੈਂਦੀਆਂ ਦੁਕਾਨਾਂ ਵਿੱਚ ਪਤਾ ਕਰਨ ਤੇ ਪਤਾ ਲੱਗਿਆ ਜੋ ਕਿ ਪੰਕਜ ਪੱਪੂ ਦਾ ਪਲਾਟ ਹੈ, ਇਸ ਜਗ੍ਹਾ ਅੰਦਰ ਸਾਡੀਆਂ ਟਰਾਲੀਆਂ ਦਾ ਸਮਾਨ ਮੌਜੂਦ ਹੈ, ਜਿੱਥੇ ਅਸੀਂ ਇਹ ਟਰਾਲੀਆਂ ਨੂੰ ਵੱਢਿਆ ਗਿਆ ਦੇਖਿਆ, ਵੇਚਿਆ ਗਿਆ, ਜੋ ਸਮਾਨ ਅੰਦਰੋਂ ਬਰਾਮਦ ਹੋਇਆ ਉਹਨਾਂ ਸਾਰਿਆਂ ਤੇ ਬਣਦੀ ਕਾਰਵਾਈ ਦੀ ਮੰਗ ਕਰਦੇ ਹਾਂ। ਔਰ ਨਾਲ ਹੀ ਲਿਖਿਆ ਗਿਆ ਕਿ ਸੂਬਾ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਪਟਿਆਲਾ, ਜ਼ਿਲ੍ਹਾ ਆਗੂ ਪਰਵਿੰਦਰ ਸਿੰਘ ਬਾਬਰਪੁਰ, ਚਮਕੌਰ ਸਿੰਘ ਘਨੁੜਕੀ, ਇਹਨਾਂ ਦੇ ਵੱਲੋਂ ਲਿਖਿਆ ਗਿਆ, ਜਿਹੜੇ ਕਿ ਸਕੱਤਰ ਨੇ ਨਾਭਾ ਦੇ ਵਿੱਚ ਗਮਦੂਰ ਸਿੰਘ ਨੇ ਇੱਕ ਬਾਬਰਪੁਰ ਬਲਾਕ ਪ੍ਰਧਾਨ, ਜੋ ਦਰਖਾਸਤ ਦਿੰਦੇ ਨੇ ASI Balwinder Singh ਨੂੰ। ਜਦੋਂ ਇਹ FIR ਲਿਖੀ ਗਈ, ਕਿਸਾਨ ਆਗੂਆਂ ਦੀ ਹਾਜ਼ਰੀ ਦੇ ਵਿੱਚ ਪੁਲਿਸ ਨੇ ਸਾਰੇ ਬਿਆਨ ਦਰਜ ਕੀਤੇ ਔਰ ਲਿਖਿਆ ਗਿਆ ਕਿ ਕਿਸਾਨ ਆਗੂਆਂ ਵੱਲੋਂ ਦਿੱਤੀ ਗਈ ਦਰਖਾਸਤ ਦੇ ਆਧਾਰ ਦੇ ਉੱਤੇ ਉਹਨਾਂ ਦੀ ਹਾਜ਼ਰੀ ਵਿੱਚ ਟਰਾਲੀ ਦਾ ਸਮਾਨ 4 ਸਿੰਗਲ ਟਾਇਰ ਸਮੇਤ ਜਿਹੜੀ ਹੈ ਹੱਬ ਸਮੇਤ ਟਿਊਬਾਂ, ਟਰਾਲੀ ਦੀ ਹੁੱਕ, ਇੱਕ ਜੈਕ ਪਾਈਪ ਗੋਲੀ ਸਮੇਤ ਇੱਕ ਡੰਡਾ ਘੋੜੀ ਬਰਾਮਦ ਕੀਤਾ ਗਿਆ ਸੀ, ਜਿਸ ਨੂੰ ਕਬਜ਼ੇ ਦੇ ਵਿੱਚ ਪੁਲਿਸ ਵੱਲੋਂ ਲੈ ਲਿਆ ਗਿਆ ਸੀ, ਜਿਸ ਸੰਬੰਧੀ GD number 002 23/8/2025 ਨੂੰ CCTNS ਥਾਣਾ ਕੋਤਵਾਲੀ ਨਾਭਾ ਦੇ ਵਿੱਚ ਦਰਜ ਕੀਤੀ ਗਈ। ਉਕਤ ਦਰਖਾਸਤ ਜੋ ਮੁੱਖ ਅਫਸਰ ਥਾਣਾ ਕੋਤਵਾਲੀ ਨਾਭਾ ਵੱਲੋਂ ਦਰਜ ਕਰਵਾਈ ਜਾਂਦੀ ਹੈ, SHO ਥਾਣਾ ਕੋਤਵਾਲੀ ਨਾਭਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਟੀਮ ਦੀ ਪੜਤਾਲੀਆ ਰਿਪੋਰਟ ਦੇ ਆਧਾਰ ਦੇ ਉੱਤੇ ਸ਼ੰਭੂ ਤੇ ਖਨੌਰੀ ਬਾਰਡਰ ਮੋਰਚੇ ਵਿੱਚ ਟਰਾਲੀ ਚੋਰੀਆਂ ਹੋਈਆਂ ਸੀ ਜਿਹੜੀਆਂ, ਉਹਨਾਂ ਵਿੱਚੋਂ 2 ਟਰਾਲੀਆਂ ਬਾਰੇ ਜਾਣਕਾਰੀ ਨਾਭਾ ਸ਼ਹਿਰ ਵਿੱਚ ਮਿਲਦੀ ਹੈ। ਇਹ ਪੂਰੀ ਜਾਣਕਾਰੀ ਉਹਨਾਂ ਵੱਲੋਂ ਲਿਖ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਜਿਹੜਾ ਦੋਸ਼ੀ ਹੈ, FIR ਦੇ ਵਿੱਚ ਦੋਸ਼ੀ ਲਿਖਿਆ ਗਿਆ ਮਨੀਸ਼ ਕੁਮਾਰ ਉਰਫ ਪੰਕਜ ਪੱਪੂ ਤੇ ਕੁਝ ਨਾਮਾਲੂਮ ਵਿਅਕਤੀਆਂ ਤੇ ਦਰਜ ਕਰਕੇ ਰਿਕਾਰਡ ਦੀ ਪੂਰਤੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦਾ ਇੰਚਾਰਜ ਕੰਟਰੋਲ ਰੂਮ ਪਟਿਆਲਾ ਦੇ ਵਿੱਚ ਵੀ ਈਮੇਲ ਦੇ ਰਾਹੀਂ ਇਤਲਾਹ ਕਰ ਦਿੱਤੀ ਗਈ। ਇਸ FIR ਦੀਆਂ ਨਕਲਾਂ ਮੈਜਿਸਟ੍ਰੇਟ ਸਾਹਿਬ ਤੇ ਹੋਰ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀਆਂ ਗਈਆਂ। ਇਸੇ ਤਰ੍ਹਾਂ ਇਹ ਪਰਚਾ ਜਿਹੜਾ ਆ 10:30 ਵਜੇ ਕਰੀਬ ਰਾਤ ਨੂੰ 26/8/2025 ਨੂੰ ਦਰਜ ਹੋ ਜਾਂਦਾ ਹੈ। ਹੁਣ ਇਹ ਪੰਕਜ ਪੱਪੂ ਕਿਸ ਦਾ ਚਹੇਤਾ ਹੈ, ਜਿਸ ਦੇ ਖਿਲਾਫ ਕਿਸਾਨ ਆਗੂ ਅੱਜ ਨਾਭਾ ਦੇ ਵਿੱਚ ਪੁਲਿਸ ਦਫ਼ਤਰ ਦੇ ਬਾਹਰ ਧਰਨਾ ਦੇਣ ਦੇ ਲਈ ਆਏ ਸੀ, ਜਿੱਥੇ DSP Mandeep Kaur ਤੇ ਕਿਸਾਨਾਂ ਦੇ ਵਿਚਾਲੇ ਵੀ ਕਾਫੀ ਬਹਿਸ ਹੁੰਦੀ ਹੈ। ਬਿਆਨ ਦੋਨੋਂ ਤਰਫੋਂ ਸਾਹਮਣੇ ਆਏ ਨੇ। ਇੱਕ ਪਾਸੇ ਤਾਂ ਨਵਾਂ ਰੌਲਾ ਪੈ ਗਿਆ, ਜਿਸ ਵਿੱਚ DSP ਨੇ ਕਿਹਾ ਕਿ ਮੈਂ ਖੁਦ ਆਪਣੇ ਬਿਆਨ ਦਰਜ ਕਰਾਵਾਂਗੀ ਔਰ ਪਰਚਾ ਦਰਜ ਕਰਾਂਗੇ, ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਹੁਣ ਕਿਸਾਨ ਆਗੂ ਦੂਜੇ ਪਾਸੇ ਰੋਸ ਦੇ ਵਿੱਚ ਆਏ ਨੇ, ਉਹਨਾਂ ਦਾ ਕਹਿਣਾ ਹੈ। ਔਰ ਇਸ ਦੇ ਨਾਲ ਹੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਜਿਹੜੇ ਕਿ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਲੀਡ ਕਰਦੇ ਰਹੇ ਨੇ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ, ਉਹਨਾਂ ਵੱਲੋਂ ਵੀ ਬਿਆਨ ਆਇਆ ਕਿ ਅਸੀਂ ਇਹਨਾਂ ਕਿਸਾਨ ਜਥੇਬੰਦੀਆਂ ਦੀ ਡਟ ਕੇ ਹਮਾਇਤ ਕਰਦੇ ਹਾਂ ਔਰ ਪੁਲਿਸ ਦੇ ਇਸ ਰਵੱਈਏ ਤੋਂ ਖਫਾ ਹੋ ਕੇ ਉਹਨਾਂ ਨੇ ਬਿਆਨ ਜਾਰੀ ਕੀਤਾ ਕਿ ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਜਾਂਦੀ ਹੈ। ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ ਇਸ ਦੇ ਉੱਤੇ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਦੇਖਦੇ ਹਾਂ ਕਿ DSP Mandeep Kaur ਜਿਵੇਂ ਕਹਿ ਰਹੇ ਨੇ ਕਿ ਉਹਨਾਂ ਦੇ ਬਿਆਨ ਦਰਜ ਹੋਣਗੇ, ਉਸ ਦੇ ਆਧਾਰ ਤੇ ਹੀ ਕਾਰਵਾਈ ਹੋਵੇਗੀ, ਕੀ ਇੱਕ ਨਵਾਂ ਪਰਚਾ ਕਿਸਾਨਾਂ ਤੇ ਕੱਟਿਆ ਜਾਵੇਗਾ ਜਾਂ ਫਿਰ ਪਹਿਲਾਂ ਤੋਂ ਜਿਹੜੇ ਟਰਾਲੀ ਚੋਰ ਨੇ ਦੇ ਘਰੋਂ ਸਮਾਨ ਬਰਾਮਦ ਹੋਇਆ, ਜਿਸ ਤੇ ਪੁਲਿਸ ਨੇ ਕਿਸਾਨ ਆਗੂਆਂ ਦੇ, ਜਿਨ੍ਹਾਂ ਨੇ ਅੱਜ ਧਰਨਾ ਲਾਇਆ ਸੀ, ਉਹਨਾਂ ਦੇ ਕਹਿਣ ਤੇ FIR ਕੀਤੀ ਸੀ ਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਕਿਉਂ ਨਹੀਂ ਕੀਤਾ ਗਿਆ? ਇਸੇ ਕਰਕੇ ਕਿਸਾਨ ਕੀ ਰੋਸ ਦੇ ਵਿੱਚ ਆਏ। ਸਾਰੀ ਜਿਹੜੀ ਜੜ ਹੈ ਅੱਜ ਦੇ ਸਾਰੇ ਮਾਹੌਲ ਦੀ, ਉਹ ਹੈ ਉਹ ਟਰਾਲੀ ਚੋਰ ਜਿਸ ਦਾ ਨਾਮ FIR ਦੇ ਵਿੱਚ ਦਰਜ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਵਿੱਚ ਕਿਸਾਨਾਂ ਵੱਲੋਂ ਦੋਸ਼ ਲਾਇਆ ਗਿਆ ਕਿ ਉਸ ਦੇ ਖਿਲਾਫ ਹਲਕੀਆਂ ਧਾਰਾਵਾਂ ਲਾ ਕੇ ਉਸ ਨੂੰ ਬਚਾਉਣ ਦੀ ਹੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਜਿਹੜਾ ਕੰਮ ਪੁਲਿਸ ਨੇ ਕਰਨਾ ਸੀ ਉਹ ਨਹੀਂ ਕੀਤਾ। ਪੜਤਾਲੀਆ ਰਿਪੋਰਟ ਵੀ ਕਿਸਾਨਾਂ ਦੀ ਸੀ। ਕਿਸਾਨ ਆਪਣੀਆਂ ਟਰਾਲੀਆਂ ਲੱਭਦੇ ਲਭਾਉਂਦੇ ਸ਼ੰਭੂ ਖਨੌਰੀ ਬਾਰਡਰ ਤੋਂ ਜਿਹੜੀਆਂ ਚੋਰੀ ਹੋਈਆਂ ਨਾਭੇ ਪਹੁੰਚਦੇ ਨੇ। ਜਦੋਂ ਪਤਾ ਲੱਗਦਾ ਕਿ ਕਿਹੜੇ ਅਹਾਤੇ 'ਚ ਕਿਹੜੀਆਂ ਦੁਕਾਨਾਂ 'ਚ ਖੜੀਆਂ ਨੇ ਔਰ ਟਰਾਲੀ ਦਾ ਸਮਾਨ ਪਿਆ, ਪਤਾ ਲੱਗਦਾ ਕਿ ਉਹ ਪੰਕਜ ਪੱਪੂ ਹੈ, ਜਿਹੜਾ ਕਿ ਇੱਕ ਰਸੂਖਦਾਰ ਇਲਾਕੇ ਦਾ ਲੀਡਰ ਮੰਨਿਆ ਜਾਂਦਾ ਹੈ। ਅੱਜ ਕੱਲ ਉਸ ਦੀ ਸੱਤਾ ਦੇ ਨਾਲ ਕਹਿੰਦੇ ਨੇ ਕਿ ਜ਼ਿਆਦਾ ਉੱਠਣੀ ਬੈਠਣੀ, ਇਸੇ ਕਰਕੇ ਪੁਲਿਸ ਨੇ FIR ਤਾਂ ਮਜਬੂਰਨ ਦਰਜ ਕੀਤੀ ਪਰ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ। ਇਸੇ ਕਰਕੇ ਕਿਸਾਨ ਗੁੱਸੇ ਚ ਆਉਂਦੇ ਨੇ, ਅੱਜ ਧਰਨਾ ਮੁਜ਼ਾਹਰਾ ਕਰਦੇ ਨੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਪੁਲਿਸ ਵਿਚਾਲੇ ਔਰ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਕੋਈ ਸੁਲ੍ਹਾ ਹੁੰਦੀ ਹੈ ਜਾਂ ਫਿਰ ਇੱਕ ਨਵਾਂ ਪਰਚਾ ਹੋਰ ਦਰਜ ਹੋਣ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ। ਹਾਲ ਦੀ ਘੜੀ ਜਦੋਂ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ, ਕੋਈ ਵੀ FIR ਦਰਜ ਹੋਣ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਪੁਲਿਸ ਦੇ ਵੱਲੋਂ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਹੋਰ ਕੀ ਕੀ ਜਾਣਕਾਰੀ ਸਾਹਮਣੇ ਆਉਂਦੀ ਹੈ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।